ਜਦੋਂ ਆਪਾਂ ਆਪਣੇ ਪੁੱਤਰ ਦਾ ਆਨੰਦ ਕਾਰਜ ਕਰਦੇ ਹਾਂ ਤੇ ਸਾਡੇ ਘਰ ਬੇਟੀ ਵਿਆਹ ਕੇ ਲੈ ਕੇ ਆਉਂਦੇ, ਨੂੰਹ ਬੇਟੀ ਦੇ ਰੂਪ ਚ, ਅਸਲ 'ਚ ਧੀ ਤੇ ਆਪਣੀ ਨੂੰਹ ਹੀ ਆ। ਜੇ ਸੱਚ ਪੁੱਛੋ ਨਾ, ਅਸਲੀ ਬੇਟੀ ਆਪਣੀ ਜਿਹੜੀ ਆ ਉਹ ਨੂੰਹ ਆ, ਜਿਹੜੀ ਆਪਾਂ ਵਿਆਹ ਕੇ ਲੈ ਕੇ ਆਏ ਆ, ਚੁਣ ਕੇ ਲੈ ਕੇ ਆਏ ਆ। ਆਪਣੀ ਬੇਟੀ ਨੂੰ ਤੇ ਆਪਾਂ ਅਗਲੇ ਘਰ ਤੋਰਤਾ, ਇਹ ਤੇ ਹੁਣ ਅਗਲੇ ਘਰ ਜਾ ਕੇ ਬੇਟੀ ਬਣਨੀ ਹੈ। ਭਾਵੇਂ ਉਹ ਵੀ ਧੀ ਆ, ਪਰ ਨੂੰਹ ਸਾਡੀ ਅਸਲੀ ਧੀ ਆ। ਹੁਣ ਧਿਆਨ ਨਾਲ ਸੁਣਿਓ, ਆਮ ਘਰਾਂ ਦਾ ਰਿਵਾਜ ਹੈ, ਇਹਦੇ ਤੇ ਚਰਚਾ ਜ਼ਰੂਰ ਕਰਿਓ, ਸਮਝਿਓ। ਆਮ ਇਹ ਹੁੰਦਾ ਵੀ ਨੂੰਹ ਸਵੇਰੇ ਉੱਠ ਕੇ ਆਪਣੇ ਵੱਡਿਆਂ ਦੇ ਗੋਡੀਂ ਹੱਥ ਲਾਉਂਦੀ ਹੈ, ਸੱਸ ਦੇ, ਸਹੁਰੇ ਦੇ, ਜਿਹੜਾ ਵੱਡਾ ਪਰ ਉਹਦੇ ਗੋਡੀਂ ਹੱਥ ਲਾਉਂਦੀ ਹੈ, ਤੇ ਨਾਲ ਇਹ ਵੀ ਕਹੀ ਜਾਂਦੇ ਵੀ ਇਹ ਸਾਡੀ ਧੀ ਹੈ। ਅੱਜ ਤੱਕ ਕੋਈ ਬਾਪ ਆਪਣੀ ਧੀ ਦੇ ਕੋਲੋਂ ਆਪਣੇ ਗੋਡੀ ਹੱਥ ਲਵਾਉਂਦਾ ਵੇਖਿਆ? ਤੁਸੀਂ ਦੱਸੋ ਜੀ, ਸਾਰੇ ਸੂਝਵਾਨ ਬੈਠੇ ਹੋ, ਆਪਣੇ ਘਰਾਂ 'ਚ ਬੈਠੇ ਵੀ ਤੁਸੀਂ ਸੁਣ ਰਹੇ ਜੇ। ਕੋਈ ਬਾਪ ਆਪਣੀ ਧੀ ਕੋਲੋਂ ਗੋਡੀਂ ਹੱਥ ਲਵਾਏਗਾ ਬਾਪ ਭਲਾ? ਬੋਲੋ ਜੀ। ਮਾਵਾਂ ਬੈਠੀਆਂ ਨੇ ਸਿਆਣੀਆਂ ਮੇਰੀਆਂ।